ਕਮਾਇਆ ਗੁਰੂ ਦਾ ਤੇ ਹੁਣ ਵੀ ਕਮਾ ਰਹੇ ਨੇ ਬਾਬਾ ਦੀਪ ਸਿੰਘ ਜੀ, ਕਿਤੇ ਗਏ ਥੋੜੀ, ਹਾਜ਼ਰ ਨਾਜ਼ਰ ਨੇ, ਪ੍ਰਤੱਖ ਨੇ, ਪ੍ਰਤੱਖ। ਮੇਰੀ ਬੇਨਤੀ ਹੈ, ਇਹ ਬਾਬਾ ਦੀਪ ਸਿੰਘ ਜੀ ਨੂੰ ਬਚਨ ਦਿੱਤਾ ਗੁਰੂ ਗੋਬਿੰਦ ਸਿੰਘ ਜੀ ਨੇ, ਧੁਰ ਕੀ ਬਾਣੀ ਦਾ ਪ੍ਰਚਾਰ ਕਰਦੇ ਨੇ, ਉਹ ਕਰੋ। ਧੰਨ ਗੁਰੂ ਰਾਮਦਾਸ ਜੀ।
ਧੰਨ ਗੁਰੂ ਰਾਮਦਾਸ ਜੀ।
ਕਿਵੇਂ ਸਾਨੂੰ ਆਪਣੇ ਧਰਮ ਨੂੰ ਛਡਾ ਕੇ ਦੂਜੇ ਧਰਮ ਦੇ ਨਾਲ ਕਈ ਜੋੜਦੇ ਨੇ। ਮੈਂ ਨਾਮ ਨਹੀਂ ਕਿਸੇ ਦਾ ਲੈਂਦਾ, ਤੁਹਾਨੂੰ ਪਤਾ ਹੀ ਹੈ। ਕਦੀ ਲਾਲਚ ਦੇ ਕੇ, ਕਦੀ ਕੁਝ ਕਰਕੇ, ਕਦੀ ਕੁਝ ਕਰਕੇ। ਉਹ ਪਿਆਰਿਓ, ਜਿਹੜਾ ਤੁਹਾਡੇ ਕੋਲ ਖਜ਼ਾਨਾ ਹੈ ਨਾ, ਕਿਸੇ ਕੋਲ ਨਹੀਂ ਹੈ। ਉਹ ਖਜ਼ਾਨੇ ਨੂੰ ਪਛਾਣੋ ਤੇ ਉਹਦਾ ਲਾਭ ਲਓ। ਕਹਿੰਦੇ ਨਾ ਜੀ ਅਸੀਂ ਫਲਾਣੇ ਨੂੰ ਠੀਕ ਕਰਤਾ, ਫਲਾਣੇ ਨੂੰ ਕਰਤਾ। ਇਹ ਸਟੇਜਾਂ ਦੇ ਉੱਤੇ ਸਭ ਪਖੰਡ ਹੁੰਦੇ ਨੇ, ਸਭ ਪਖੰਡ। ਉਹ ਗੁਰਬਾਣੀ ਨਾਲ ਜੁੜ ਜਾਓ, ਬਾਣੀ ਨਾਲ ਜੁੜ ਜਾਓ। ਸਾਡੀ ਤੇ ਉਹ ਹਾਲਾਤ ਬਣੀ ਹੈ, ਪਤਾ ਕੀ, ਕਿਸੇ ਦੇ ਘਰ ਦੇ ਵਿੱਚ ਪਿਆ 50 ਲੱਖ ਰੁਪਈਆ, ਉਹਨੂੰ ਲੋੜ ਪਈ 10,000 ਦੀ, ਆਪਣੇ 50 ਲੱਖ ਵੱਲ ਨਹੀਂ ਵੇਖ ਰਿਹਾ, ਗੁਆਂਢੀਆਂ ਦਾ ਬੂਹਾ ਖੜਕਾ ਕੇ ਕਹਿੰਦਾ ਮੈਨੂੰ 10,000 ਦੇ ਦੇ। ਸਾਡਾ ਹਾਲ ਉਹ ਏ। ਹੀਰੇ ਲਾਲਾਂ ਤੋਂ ਵੀ ਵੱਧ ਮਹਿੰਗਾ ਖਜ਼ਾਨਾ ਗੁਰੂ ਸਾਹਿਬ ਨੇ ਸਾਡੀ ਝੋਲੀ 'ਚ ਪਾਇਆ ਧੁਰ ਕੀ ਬਾਣੀ ਦਾ। ਇਹ ਖਜ਼ਾਨੇ ਦਾ ਲਾਭ ਲਿਆ ਕਰੋ। ਔਰ ਇਹ ਖਜ਼ਾਨਾ ਇਹੋ ਜਿਹਾ ਖਜ਼ਾਨਾ ਹੈ, ਜਿਹੜਾ ਵੀ ਇਸ ਖਜ਼ਾਨੇ ਦਾ ਲਾਭ ਲੈਂਦਾ ਨਾ, ਬਾਬਾ ਉਹਦੀ ਪਿੱਠ ਨਹੀਂ ਲੱਗਣ ਦਿੰਦਾ। ਮੇਰੇ ਨਾਲ ਖੁਦ ਬੀਤੀ ਸੀ ਗੱਲ ਦਾਸ ਨਾਲ, ਮੇਰੇ ਨਾਲ ਬੜਾ ਪਿਆਰ ਕਰਦੇ ਨੇ। ਅੰਮ੍ਰਿਤਸਰ ਸਾਹਿਬ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੇ ਉਹ ਹਾਜ਼ਰੀਆਂ ਭਰਦੇ ਗੁਰਮੁਖ ਪਿਆਰੇ ਰੋਜ਼। ਮੈਨੂੰ ਉਹਨਾਂ ਨੇ ਬਚਨ ਸੁਣਾਇਆ। ਦੇਖੋ, ਜਦੋਂ ਗੁਰਬਾਣੀ ਦਾ ਆਸਰਾ ਲੈਨੇ ਆ, ਫਿਰ ਕਿਵੇਂ ਨਹੀਂ ਗੁਰੂ ਬੌੜਦਾ। ਕਹਿੰਦਾ ਉਹ ਗੁਰਮੁਖ ਪਿਆਰਾ, ਉਹਦਾ ਰੋਜ਼ ਦਾ ਨੇਮ ਹੈ ਤਕਰੀਬਨ 6-7 ਘੰਟੇ ਰੋਜ਼ ਬਾਬਾ ਦੀਪ ਸਿੰਘ ਜੀ ਦੇ ਅਸਥਾਨ ਤੇ ਨਾ, ਕਦੀ ਜੋੜਿਆਂ ਦੀ ਸੇਵਾ, ਕਦੀ ਜਲ ਛਕਾਉਣ ਦੀ ਸੇਵਾ, ਕਦੀ ਜੂਠੇ ਬਰਤਨ ਮਾਂਜਣ ਦੀ ਸੇਵਾ, ਸੇਵਾ ਸਿਮਰਨ ਕਰਦਾ ਰਹਿੰਦਾ, ਸੁਖਮਨੀ ਸਾਹਿਬ ਕਰਨਾ, ਬਾਣੀ ਪੜ੍ਹਨੀ, ਇਦਾਂ 6-7 ਘੰਟੇ ਦਾ ਨੇਮ। ਤੇ ਕਹਿੰਦਾ ਮੇਰੇ ਪੁੱਤ ਦੇ ਨਾ ਸਰੀਰ ਦੇ ਵਿੱਚ ਰੋਗ ਹੋ ਗਿਆ। ਤੇ ਰੋਗ ਵੀ ਪਤਾ ਕੀ, ਬੱਚੇ ਦੇ ਸਰੀਰ ਦੇ ਵਿੱਚ ਨਾ, ਸਾਰੇ ਸਰੀਰ ਦੇ ਵਿੱਚ ਪਾਕ ਭਰ ਗਈ, ਪਾਕ। ਦੇਖੋ, ਇਹ ਤੇ ਬਾਬਾ ਪਰਦੇ ਢੱਕੀ ਰੱਖੇ, ਆਖੋ ਵਾਹਿਗੁਰੂ ਜੀ।
ਵਾਹਿਗੁਰੂ ਜੀ।
ਬਾਬਾ ਪਰਦੇ ਢੱਕੀ ਰੱਖੇ, ਬਿਮਾਰੀਆਂ ਤੇ ਅੰਦਰੋਂ ਹੀ ਨਿਕਲਦੀਆਂ ਨਾ, ਬਾਹਰੋਂ ਥੋੜੀ ਆ ਰਹੀਆਂ। ਬਾਬਾ ਪਰਦੇ ਢੱਕੀ ਰੱਖੇ, ਅਰਦਾਸਾਂ ਕਰਿਆ ਕਰੋ। ਮੈਂ ਆਸਟ੍ਰੇਲੀਆ ਸਾਂ, ਅੱਜ ਤੋਂ 10-12 ਸਾਲ ਪੁਰਾਣੀ ਗੱਲ ਏ। ਉੱਥੇ ਛੋਟਾ ਜਿਹਾ ਬੱਚਾ ਸੀ, ਮੇਰੇ ਖਿਆਲ 2 ਸਾਲ ਦੀ ਉਮਰ। ਮੈਂ ਜਾਣ ਲੱਗਾ ਸਮਾਪਤੀ ਤੋਂ ਬਾਅਦ ਤੇ ਉਹਨਾਂ ਨੇ ਰੋਕ ਲਿਆ ਮੈਨੂੰ, ਕਹਿੰਦੇ ਸੰਗਤ ਕੋਲੋਂ ਇੱਕ ਅਰਦਾਸ ਕਰਾਓ। ਮੈਂ ਕਿਹਾ ਕੀ? ਕਹਿੰਦੇ ਇਹ ਬੱਚੇ ਦੀ ਫੂਡ ਪਾਈਪ ਹੀ ਨਹੀਂ ਹੈ, ਫੂਡ ਪਾਈਪ ਹੀ ਨਹੀਂ। ਸਰਿੰਜਾਂ ਦੇ ਨਾਲ ਬੱਚੇ ਦੇ ਅੰਦਰ ਭੇਜਣਾ ਪੈਂਦਾ ਖਾਣਾ, ਲਿਕੁਇਡ ਭੇਜਦੇ ਸਰਿੰਜਾਂ ਦੇ ਨਾਲ ਬੱਚੇ ਦੇ ਅੰਦਰ ਭੇਜਣਾ ਪੈਂਦਾ ਖਾਣਾ, ਲਿਕੁਇਡ ਭੇਜਦੇ ਸਰਿੰਜਾਂ ਦੇ ਨਾਲ। ਦੇਖੋ ਕੀ ਕੁਝ ਇਹ ਤੇ ਬਾਬਾ ਪਰਦੇ ਢੱਕ ਕੇ ਰੱਖੇ। ਹਾਂਜੀ, ਉਹ ਕੀ ਕਹਿੰਦਾ ਮੈਨੂੰ ਗੁਰਮੁਖ ਪਿਆਰਾ, ਕਹਿੰਦਾ ਮੇਰੇ ਬੱਚੇ ਦੇ ਸਰੀਰ ਦੇ ਵਿੱਚ ਨਾ ਸਾਰੇ ਸਰੀਰ 'ਚ ਖੂਨ ਬਿਲਕੁਲ ਥੋੜਾ ਰਹਿ ਗਿਆ, ਪਾਕ ਭਰ ਗਈ, ਪਾਕ। ਕਹਿੰਦਾ ਹੁਣ ਜਦੋਂ ਡਾਕਟਰਾਂ ਕੋਲ ਗਏ, ਉਹਨਾਂ ਨੇ ਜਦੋਂ ਇਹ ਚੀਜ਼ ਦੱਸੀ, ਥੋੜਾ ਗੁੱਸੇ ਵੀ ਹੋਏ ਡਾਕਟਰ, ਤੁਹਾਨੂੰ ਨਹੀਂ ਪਤਾ ਲੱਗਾ ਪਹਿਲੇ? ਕਹਿੰਦਾ ਸਾਨੂੰ ਅੱਜ ਹੀ ਪਤਾ ਲੱਗਾ, ਇੱਕਦਮ ਡਿੱਗਿਆ, ਤੁਹਾਡੇ ਕੋਲ ਲੈ ਆਏ, ਇਸ ਤੋਂ ਪਹਿਲੇ ਪਤਾ ਨਹੀਂ। ਕਈ ਵਾਰੀ ਤੁਹਾਨੂੰ ਪਤਾ ਹੈ ਕੈਂਸਰ ਅੰਦਰ ਅੰਦਰ ਵੱਧਦੀ ਰਹਿੰਦੀ, ਲਾਸਟ ਸਟੇਜ ਤੇ ਜਾ ਕੇ ਕੋਈ ਪਤਾ ਲੱਗਦੀਆਂ ਚੀਜ਼ਾਂ, ਪਹਿਲੇ ਪਤਾ ਹੀ ਨਹੀਂ, ਬੰਦਾ ਚੰਗਾ ਭਲਾ ਹੁੰਦਾ। ਕਹਿੰਦੇ ਡਾਕਟਰ ਨੂੰ ਜਦੋਂ ਵਿਖਾਇਆ, ਉਹਨੇ ਸਭ ਚੈੱਕ ਕੀਤਾ, ਕਹਿੰਦੇ ਜੀ ਇਹਦੇ ਸਾਰੇ ਸਰੀਰ 'ਚ ਇਦਾਂ ਪਾਕ ਭਰਦੀ ਜਾ ਰਹੀ, ਜਿੱਥੇ ਵੀ ਸਰਿੰਜ ਲਾਉਣ ਖੂਨ ਦੀ ਮਾਤਰਾ ਘੱਟ ਏ, ਪਾਕ ਜ਼ਿਆਦਾ ਨਿਕਲਦੀ। ਤੇ ਕਹਿੰਦੇ ਉਸ ਵੇਲੇ ਨਾ ਡਾਕਟਰ ਕਹਿੰਦੇ ਅਸੀਂ ਆਪਣੇ ਵੱਲੋਂ ਇਲਾਜ ਕਰਾਂਗੇ, ਪਰ ਇਹ ਸਾਡੇ ਹੱਥੋਂ ਵੱਸੋਂ ਬਾਹਰ ਦੀਆਂ ਗੱਲਾਂ ਨੇ ਕਿ ਸਾਰੇ ਸਰੀਰ 'ਚ ਹੁਣ ਇਦਾਂ ਪਾਕ ਕਿੰਨੀ ਕੁ ਕੱਢ ਲਾਂਗੇ। ਤੇ ਉਸ ਸਮੇਂ ਨਾ ਉਹ ਕਹਿੰਦਾ ਹਸਪਤਾਲ ਦੇ ਵਿੱਚ ਨਾ ਬਾਬਾ ਦੀਪ ਸਿੰਘ ਜੀ ਦੀ ਤਸਵੀਰ ਲੱਗੀ ਸੀ। ਹਾਂਜੀ, ਕਹਿੰਦਾ ਮੈਂ ਬਾਬਾ ਜੀ ਦੀ ਤਸਵੀਰ ਦੇ ਅੱਗੇ ਗਿਆ ਤੇ ਅੱਗੇ ਜਾ ਕੇ ਨਾ ਇੰਨਾ ਹੀ ਕਿਹਾ, ਮੈਂ ਕਿਹਾ ਬਾਬਾ ਤੇਰੀ ਕਿਰਪਾ ਨਾਲ ਰੋਜ਼ ਤੂੰ ਆਪਣੇ ਦਰ ਦੇ ਉੱਤੇ ਖੜਨਾ, 6-7 ਘੰਟੇ ਲਿਜਾਨਾ, ਤੇਰਾ ਵਾਂ, ਚੰਗਾ ਵਾਂ ਮੰਦਾ ਪਰ ਤੇਰਾ ਵਾਂ, ਬੁਰਾ ਭਲਾ ਤੇਰਾ ਵਾਂ। ਕਹਿੰਦੇ ਉਸ ਵੇਲੇ ਮੈਂ ਬਾਬਾ ਜੀ ਦੀ ਤਸਵੀਰ ਦੇ ਅੱਗੇ ਨਾ ਬਾਹਾਂ ਖੜੀਆਂ ਕਰਤੀਆਂ। ਜਦੋਂ ਖੜੀਆਂ ਕਰਦੇ ਆ ਨਾ ਬਾਹਾਂ, ਇਹਦਾ ਕੋਈ ਮਤਲਬ ਹੈ, ਇਹ ਦਿਖਾਵਾ ਨਹੀਂ। ਕਈ ਕਹਿੰਦੇ ਨਾ ਬਾਹਾਂ ਕਿਉਂ ਖੜੀਆਂ, ਉੱਪਰ ਭੁਜਾ ਕਰ ਮੈਂ ਗੁਰੂ ਪੈ ਪੁਕਾਰਿਆ, ਤਿੰਨ ਖਾਉ ਲੀਆ ਉਭਾਰੀ। ਜਦੋਂ ਕੋਈ ਮੁਸ਼ਕਲ ਦਾ ਸਮਾਂ ਬਣ ਜੇ ਨਾ, ਉੱਪਰ ਭੁਜਾਵਾਂ ਕਰ ਲਿਆ ਕਰੋ, ਬਾਬਾ ਕੱਢ ਲੈ, ਸਾਡੇ ਹੱਥ ਖੜੇ ਹੋ ਗਈ, ਕਿਸੇ ਜੋਗੇ ਨਹੀਂ। ਕਹਿੰਦੇ ਮੈਂ ਬਾਬਾ ਦੀਪ ਸਿੰਘ ਜੀ ਦੇ ਸਰੂਪ ਦੇ ਅੱਗੇ ਨਾ, ਤਸਵੀਰ ਦੇ ਅੱਗੇ ਬਾਹਾਂ ਖੜੀਆਂ ਕਰਤੀਆਂ, ਬਾਬਾ ਜਿਵੇਂ ਮੈਂ ਤੇਰਾ ਪੁੱਤ ਆ ਨਾ, ਇਹ ਮੇਰਾ ਪੁੱਤ ਹੈ, ਮੈਨੂੰ ਪੱਕਾ ਵਿਸ਼ਵਾਸ ਜੇ ਮੈਨੂੰ ਕੁਝ ਹੋਏਗਾ ਨਾ ਤੇਰੇ ਕੋਲੋਂ ਬਰਦਾਸ਼ਤ ਨਹੀਂ ਹੋਣਾ, ਤੇਰਾ ਦਿੱਤਾ ਖਾ ਰਿਹਾ, ਤੇਰੇ ਗੁਣ ਗਾਉਣਾ, ਤੇਰੀਆਂ ਵਡਿਆਈਆਂ ਹਰ ਵੇਲੇ ਕਰਦਾ, ਤੇ ਬਾਬਾ ਮੇਰੇ ਪੁੱਤ ਦੀ ਤਕਲੀਫ ਵੀ ਮੇਰੇ ਕੋਲੋਂ ਵੇਖੀ ਨਹੀਂ ਜਾ ਰਹੀ। ਹਾਂਜੀ, ਕਹਿੰਦਾ ਬਾਹਾਂ ਖੜੀਆਂ ਕਰਕੇ ਕੀਤੀ ਅਰਦਾਸ, ਤੇ ਡਾਕਟਰਾਂ ਨੂੰ ਮੈਂ ਇੰਨੀ ਗੱਲ ਕਹਿਤੀ, ਤੁਸੀਂ ਜੋ ਇਲਾਜ ਕਰਨਾ ਕਰੋ, ਮੈਂ ਹੁਣੇ ਆਇਆ। ਕਹਿੰਦੇ ਸ਼ਹੀਦਾਂ ਸਾਹਿਬ ਮੈਂ ਗਿਆ, ਉਸ ਤੋਂ ਬਾਅਦ ਪਹਿਲੇ ਹਸਪਤਾਲ 'ਚ ਅਰਦਾਸ ਕਰਤੀ, ਸ਼ਹੀਦਾਂ ਸਾਹਿਬ ਗਿਆ, ਇੱਕ ਪਾਠ ਸੁਖਮਨੀ ਸਾਹਿਬ ਦਾ ਹਾਜ਼ਰੀ ਲਾ ਕੇ ਨਾ ਕਹਿੰਦੇ ਮੈਂ ਜੋਤ ਸਾਹਿਬ ਤੋਂ ਘਿਓ ਲਿਆ ਤੇ ਆ ਗਿਆ ਹਸਪਤਾਲ। ਕਹਿੰਦੇ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਕਹਿੰਦਿਆਂ ਕਹਿੰਦਿਆਂ ਨਾ ਮੈਂ ਆਪਣੇ ਬੱਚੇ ਦੇ ਸਰੀਰ ਦੇ ਉੱਤੇ ਘਿਓ ਲਾਉਣਾ ਸ਼ੁਰੂ ਕਰਤਾ। ਕਹਿੰਦਾ ਵੀਰ ਜੀ ਮੈਂ ਕੀ ਦੱਸਾਂ, ਕੀ ਦੱਸਾਂ। ਕਹਿੰਦੇ ਇਧਰੋਂ ਘਿਓ ਲਾ ਰਿਹਾ, ਬਾਬੇ ਖੰਡੇ ਵਾਲੇ ਦਾ ਨਾਂ ਲੈ ਰਿਹਾ। ਕਹਿੰਦੇ ਮੇਰੇ ਬੱਚੇ ਨੂੰ 3 ਵੱਡੀਆਂ ਉਲਟੀਆਂ ਆਈਆਂ ਉਸ ਵੇਲੇ, 3। ਕਹਿੰਦਾ ਬਾਬਾ ਦੀਪ ਸਿੰਘ ਜੀ ਨੇ ਉਹ ਤਿੰਨੇ ਉਲਟੀਆਂ ਦੇ ਵਿੱਚ ਹੀ ਸਾਰੀ ਅੰਦਰਲੀ ਗੰਦਗੀ ਬਾਹਰ ਕੱਢ ਦਿੱਤੀ।